ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਕੁਝ ਸ਼ਬਦ ਸਾਂਝੇ ਕਰਨ ਲੱਗਾ ਤੁਹਾਡੇ ਨਾਲ ਕਿ ਪੋਹ ਦਾ ਮਹੀਨਾ ਸ਼ੁਰੂ ਹੋ ਚੁੱਕਾ। ਸਿੱਖ ਇਤਿਹਾਸ 'ਚ ਇਹ ਮਹੀਨਾ ਜਿਹੜਾ ਪੋਹ ਦਾ, 13 ਪੋਹ ਤੱਕ ਬਹੁਤ ਜੋਖਮ ਭਰਿਆ ਰਿਹਾ। 6 ਪੋਹ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਪਰਿਵਾਰ ਸਮੇਤ, ਆਪਣੇ ਸਿੰਘਾਂ ਸਮੇਤ ਕਿਲ੍ਹਾ ਆਨੰਦਗੜ੍ਹ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਆ ਤੇ 7 ਪੋਹ ਦੀ ਰਾਤ ਪਰਿਵਾਰ ਨਾਲ ਮੇਲ ਜੋਲ ਦੀ ਆਖਰੀ ਰਾਤ ਆ, ਜਦੋਂ ਸਰਸਾ ਨਦੀ ਪਾਰ ਕਰਦੇ ਆ ਤੇ ਪਰਿਵਾਰ ਤਿੰਨਾਂ ਹਿੱਸਿਆਂ 'ਚ ਵੰਡਿਆ ਜਾਂਦਾ ਤੇ ਛੋਟੇ ਸਾਹਿਬਜ਼ਾਦੇ ਕਿਸੇ ਪਾਸੇ ਹੋ ਜਾਂਦੇ ਆ ਮਾਤਾ ਗੁਜਰੀ ਨਾਲ ਤੇ ਗੁਰੂ ਗੋਬਿੰਦ ਸਿੰਘ ਜੀ ਵੱਡੇ ਸਾਹਿਬਜ਼ਾਦਿਆਂ ਨਾਲ ਦੂਜੇ ਹੋਰ ਪਾਸੇ ਨਿਕਲ ਜਾਂਦੇ ਆ ਤੇ ਮਾਤਾ ਸਾਹਿਬ ਦੇ ਦਾ ਹੋਰ ਪਰਿਵਾਰ ਹੋਰ ਪਾਸੇ ਹੋ ਜਾਂਦਾ, ਪਰਿਵਾਰ ਖਿੰਡਿਆ ਜਾਂਦਾ ਜੀ। 7 ਪੋਹ ਦੀ ਰਾਤ ਨੂੰ ਛੋਟੇ ਸਾਹਿਬਜ਼ਾਦੇ ਤੇ ਦਾਦੀ ਗੁਜਰੀ ਜੀ ਕੁੰਭੇ ਮਾਸਕੀ ਦੀ ਘਰ ਜਾਂਦੇ, ਉੱਥੇ ਰਾਤ ਰਹਿੰਦੇ ਆ ਤੇ ਉੱਥੇ ਰਾਤ ਗੁਜ਼ਾਰਦੇ। ਤੇ 8 ਪੋਹ ਨੂੰ ਗੰਗੂ ਬਾਹਮਣ ਜਿਹੜਾ ਉਹ ਆਪਦੇ ਘਰ ਲੈ ਜਾਂਦਾ। 8 ਪੋਹ ਦੀ ਰਾਤ ਨੂੰ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਦੇ ਘਰ ਰਹਿੰਦੇ ਤੇ ਉੱਥੇ ਉਹ ਫੇਰ ਜੋਖਮ ਭਰਿਆ ਦਿਨ ਸ਼ੁਰੂ ਹੁੰਦੇ ਆ ਕਿ ਜਿਹੜਾ ਗੰਗੂ ਬਾਹਮਣ ਉਹ ਬੇਈਮਾਨ ਹੋ ਜਾਂਦਾ ਤੇ ਸ਼ਿਕਾਇਤ ਕਰ ਦਿੰਦਾ ਵਾ ਮੋਰਿੰਡੇ ਜਾ ਕੇ ਥਾਣੇ। ਤੇ 9 ਪੋਹ ਦੀ ਰਾਤ ਨੂੰ ਜਦੋਂ ਸਵੇਰ ਹੁੰਦੀ ਆ ਤੇ ਮੋਰਿੰਡੇ ਦੀ ਪੁਲਿਸ ਆਣ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਆ। ਤੇ 9 ਪੋਹ ਦੀ ਤੇ 10, 11, 12, 13 ਪੋਹ ਦੀ ਰਾਤ ਤੱਕ, ਰਾਤ ਨੂੰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜਿਹੜੇ ਆ, ਇਹ ਠੰਡੇ ਬੁਰਜ 'ਚ ਰਹਿੰਦੇ ਆ, ਉੱਥੇ ਰਹਿੰਦੇ। ਅਨੰਦਪੁਰ ਸਾਹਿਬ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਦਾ ਸਫ਼ਰ 7 ਦਿਨਾਂ 'ਚ ਪੂਰਾ ਹੁੰਦਾ। ਤੇ ਵੇਖੋ ਕਿੰਨੀਆਂ ਦੁੱਖ ਤਕਲੀਫਾਂ ਨਾਲ, ਇਹ ਕੋਈ ਇੱਕਦਮ ਨਹੀਂ ਚਲੇ ਗਏ। ਅਨੰਦਪੁਰ ਤੋਂ ਫਤਿਹਗੜ੍ਹ ਸਾਹਿਬ 99.5 ਕਿਲੋਮੀਟਰ ਦਾ ਸਫ਼ਰ ਆ, 99.5 ਕਿਲੋਮੀਟਰ ਆ ਅਨੰਦਪੁਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ। ਉਹ ਸੱਤਾਂ ਰਾਤਾਂ 'ਚ ਕਿਤੇ ਇੱਕਦਮ ਤਾਂ ਨਹੀਂ ਹੋ ਗਿਆ ਵੀ ਤੁਰ ਕੇ ਚਲੇ, ਕਿੰਨੀਆਂ ਦੁੱਖ ਤਕਲੀਫਾਂ ਨਾਲ ਗਏ ਆ। ਅਖੀਰ ਨੂੰ 13 ਪੋਹ ਦੀ ਰਾਤ ਨੂੰ ਸਰਹੰਦ 'ਚ ਨੀਹਾਂ 'ਚ ਚਿਣੇ ਜਾਂਦੇ ਆ ਤੇ ਮਾਤਾ ਗੁਜਰੀ ਜਿਹੜੀ ਠੰਡੇ ਬੁਰਜ 'ਚ ਸ਼ਹੀਦ ਹੋ ਜਾਂਦੀ ਆ। ਇਹ ਸੱਤਾਂ ਦਿਨਾਂ ਦਾ ਬਹੁਤ ਆਪਣਾ ਇਤਿਹਾਸ ਗਵਾਹ ਵਾ ਕਿ ਦੁੱਖ ਤਕਲੀਫਾਂ ਸਿਰਫ ਆਪਣਾ ਕਰਕੇ ਵੀ ਸਾਡੀ ਸਿੱਖ ਕੌਮ ਜੀਂਦਾ ਰਵੇ, ਨਿੱਕੇ ਨਿੱਕੇ ਬਾਲ ਨੀਹਾਂ ਚਿਣਾਏ ਗਏ। ਇਸ ਕਰਕੇ ਇਤਿਹਾਸ ਪੜ੍ਹੋ, ਆਪਦੇ ਬੱਚਿਆਂ ਨੂੰ ਪੜ੍ਹਾਓ, ਫਤਿਹਗੜ੍ਹ ਸਾਹਿਬ ਜਾਓ, ਮੱਥਾ ਟੇਕੋ ਤੇ ਕੋਈ ਵੀ ਸਿੱਖ ਪਰਿਵਾਰ ਜਿਹੜਾ ਇਹ ਖੁਸ਼ੀਆਂ ਦਾ ਦਿਨ ਨਾ ਮਨਾਵੇ, ਇਹ ਖੁਸ਼ੀਆਂ ਦੇ ਦਿਨ ਨਹੀਂ ਗੇ। ਸਾਢੇ 99 ਕਿਲੋਮੀਟਰ ਦਾ ਸਫ਼ਰ ਅਨੰਦਪੁਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਬਹੁਤ ਤਕਲੀਫਾਂ ਭਰਿਆ ਰਿਹਾ 7 ਦਿਨ। ਇਸ ਕਰਕੇ ਇਹ ਦਿਨ ਸ਼ਹੀਦਾਂ ਦੇ ਯਾਦ ਕਰਨ ਵਾਲੇ ਦਿਨ ਆ ਤੇ ਇਹਨਾਂ 'ਚ ਕੋਈ ਪਰਿਵਾਰ ਖੁਸ਼ੀਆਂ ਨਾ ਮਨਾਵੇ, ਢੋਲ ਢਮਾਕੇ ਨਾ ਵਜਾਵੇ, ਉਹਨਾਂ ਸ਼ਹੀਦਾਂ ਨੂੰ ਯਾਦ ਕਰਕੇ ਪ੍ਰਣਾਮ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।